ਅੱਜ ਦਿੱਲੀ 'ਚ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਐਮਐਲਏ, ਮੰਤਰੀ ਤੇ ਸਣੇ ਮੁੱਖ ਮੰਤਰੀ bhagwant mann ਦੀ ਅਰਵਿੰਦ ਕੇਜਰੀਵਾਲ ਦੇ ਨਾਲ ਮੀਟਿੰਗ ਹੋਈ ਹੈ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ bhagwant mann ਮੰਤਰੀ ਤੇ ਐਮਐਲਏ ਦੇ ਨਾਲ ਮੀਡੀਆ ਦੇ ਰੂਬਰੂ ਹੋਏ ਨੇ। ਉਹਨਾਂ ਦੇ ਵੱਲੋਂ ਕਈ ਸਵਾਲਾਂ ਦੇ ਜਵਾਬ ਤੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਪੂਰੀ ਚਰਚਾ ਦੇ ਵਿੱਚ ਸੀ, ਉਹਨਾਂ ਦਾ ਸਪਸ਼ਟੀਕਰਨ ਉਹਨਾਂ ਨੇ ਦਿੱਤਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਜਿਹੜੀ ਪਾਰਟੀ ਹਾਲੇ ਨਹੀਂ ਛੱਡਾਂਗਾ, ਜਿਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸਨ ਕਿ ਹੋ ਸਕਦਾ ਕਿ ਉਹਨਾਂ ਨੂੰ ਸੀਐਮ ਦੇ ਅਹੁਦੇ ਤੋਂ ਹੀ ਉਤਾਰ ਦਿੱਤਾ ਜਾ ਸਕੇ, ਪਰ ਉਹਨਾਂ ਦੇ ਵੱਲੋਂ ਸਾਰੀ ਸਥਿਤੀ ਨੂੰ ਸਪਸ਼ਟ ਕਰ ਦਿੱਤਾ ਗਿਆ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਸਨ ਕਿ ਮੁੱਖ ਮੰਤਰੀ bhagwant mann ਦੀ ਕੁਰਸੀ ਨੂੰ ਖਤਰਾ, ਪਰ ਅੱਜ ਜੋ ਦਿੱਲੀ ਦੇ ਵਿੱਚ ਮੀਟਿੰਗ ਹੋਈ ਹੈ ਉਸ ਤੋਂ ਬਾਅਦ ਉਹ ਮੀਡੀਆ ਦੇ ਰੂਬਰੂ ਹੋਏ ਨੇ, ਕਿਵੇਂ ਵੇਖਦੇ ਹੋ ਉਹਨਾਂ ਦੇ ਅੱਜ ਦੇ ਇਸ ਬਿਆਨ ਨੂੰ ਜੀ?
ਮਨਦੀਪ ਜੀ ਦੇਖੋ, ਕੱਲ ਵੀ ਜਿਹੜੀ ਆਪਣੀ ਗੱਲਬਾਤ ਹੋਈ ਸੀ ਉਹਦੇ 'ਚ ਮੈਂ ਸਪਸ਼ਟ ਤੌਰ ਤੇ ਕਿਹਾ ਸੀ ਕਿ ਭਾਵੇਂ ਵਿਰੋਧੀ ਜੋ ਮਰਜ਼ੀ ਕਹੀ ਜਾਣ, bhagwant mann ਦੀ ਕੁਰਸੀ ਨੂੰ ਹਾਲੇ ਨਹੀਂ ਕੋਈ ਖਤਰਾ।
ਜੀ।
ਉਹ ਲਗਭਗ ਸਪਸ਼ਟ ਸੀ, ਕਿਉਂਕਿ ਇੱਕਦਮ ਅਜਿਹਾ ਫੈਸਲਾ ਲੈਣਾ ਬਹੁਤ ਔਖਾ ਸੀ ਕੇਜਰੀਵਾਲ ਲਈ। ਠੀਕ ਹੈ, ਅਗਲੇ ਦਿਨਾਂ 'ਚ ਕੁਝ ਹੋ ਸਕਦਾ ਹੈ, ਸੰਭਾਵਨਾ ਬਣੀ ਰਹਿੰਦੀ ਹੈ ਰਾਜਨੀਤੀ 'ਚ, ਪਰ ਅੱਜ ਅਜਿਹਾ ਹੋਣਾ, ਹਾਲਾਂਕਿ ਬਹੁਤ ਸਾਰੇ ਜਿਹੜੇ ਚਰਚਾ ਸੀ, ਕੋਈ ਇਹ ਵੀ ਕਹਿਣ ਲੱਗ ਗਏ ਸੀ ਕਿ ਕੇਜਰੀਵਾਲ ਆਪ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ, ਕੋਈ ਕੁਝ ਕਹਿ ਰਿਹਾ ਸੀ, ਪਰ ਬਹੁਤ ਔਖਾ ਸੀ।
ਜੀ।
ਫਿਰ ਇਸ ਨਾਲ ਪਾਰਟੀ ਨੂੰ ਹੋਰ ਨੁਕਸਾਨ ਹੋਣਾ ਸੀ ਜੇ ਕੋਈ ਅਜਿਹਾ ਫੈਸਲਾ ਹੁੰਦਾ।
ਜੀ।
ਸੋ ਅੱਜ bhagwant mann ਮੀਡੀਆ ਨੂੰ ਲਾਈਵ ਹੋਏ ਨੇ ਤੇ ਉਹਨਾਂ ਨੇ ਉਹੀ ਗੱਲਾਂ ਕੀਤੀਆਂ ਨੇ ਜਿਹੜੀਆਂ ਕਰਨੀਆਂ ਬਣਦੀਆਂ ਸੀ। ਉਹਨਾਂ ਨੇ ਕਿਹਾ ਕਿ ਮਨੀਸ਼ ਸਿਸੋਦੀਆ ਨੇ ਤੇ ਕੇਜਰੀਵਾਲ ਨੇ ਧੰਨਵਾਦ ਕਰਨ ਲਈ ਬੁਲਾਏ ਸੀ ਸਾਰੇ, ਤੇ ਦੂਜਾ ਕੰਮਾਂ ਦਾ ਮੰਥਨ ਕਰਨਾ ਸੀ।
ਜੀ।
ਉਹ bhagwant mann ਕਹਿ ਰਹੇ ਸੀ ਕਿ ਸਾਰੇ ਲੋਕ ਜਿਹੜੇ ਪੰਜਾਬ ਦੇ ਮੰਤਰੀ ਤੇ ਐਮਐਲਏ ਇੱਥੇ ਉਹਨਾਂ ਦੇ ਨਾਲ ਵੀ ਖੜੇ ਸੀ, ਬਹੁਤ ਸਾਰੇ ਮੰਤਰੀ ਵੀ, ਇਹਨਾਂ ਨੇ ਬਹੁਤ ਇੱਥੇ ਜ਼ੋਰਦਾਰ ਢੰਗ ਨਾਲ ਚੋਣ ਮੁਹਿੰਮ ਚਲਾਈ ਦਿੱਲੀ 'ਚ।
ਜੀ।
ਠੀਕ ਹੈ, ਹਾਰ ਜਿੱਤ ਬਣੀ ਹੁੰਦੀ ਹੈ, ਪਰ ਬਹੁਤ ਕੰਮ ਕੀਤਾ, ਇਸ ਲਈ ਧੰਨਵਾਦ ਕੀਤਾ ਉਹਨਾਂ ਨੇ। ਤੇ ਇੱਕ ਦੋ ਸਾਲ ਲਈ ਮੰਥਨ ਕੀਤਾ ਵੀ ਆਪਾਂ ਨੇ ਪੰਜਾਬ ਮਾਡਲ ਨੂੰ ਦੇਸ਼ 'ਚ ਪੇਸ਼ ਕਰਨਾ। ਉਹਨਾਂ ਨੇ ਕਿਹਾ ਹੁਣ ਦਿੱਲੀ ਮਾਡਲ ਦੀ ਗੱਲ ਭਾਵੇਂ ਇਹ ਨਹੀਂ ਉਹਨਾਂ ਨੇ ਕਿਹਾ ਕਿ ਦਿੱਲੀ ਮਾਡਲ ਛੱਡਤਾ, ਉਹਨਾਂ ਨੇ ਕਿਹਾ ਪੰਜਾਬ ਨੂੰ ਅਜਿਹਾ ਮਾਡਲ ਸੂਬਾ ਬਣਾਉਂਗੇ ਵੀ ਦੇਸ਼ ਨੂੰ ਦਿਖਾਵਾਂਗੇ ਅਸੀਂ ਕੀ ਕੀਤਾ ਅਗਲੇ 2 ਸਾਲਾਂ 'ਚ।
ਜੀ।
ਤੇ ਪਰ ਇੱਕ ਸਵਾਲ ਇੱਥੇ ਜ਼ਰੂਰ ਹੈ ਮਨਦੀਪ ਜੀ ਕਿ ਜੇ ਧੰਨਵਾਦ ਹੀ ਕਰਨਾ ਸੀ ਸਿਰਫ
ਜੀ,
ਜਿਹੜਾ ਕਹਿ ਰਹੇ ਨੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੇ ਵੀ ਧੰਨਵਾਦ ਕੀਤਾ ਐਮਐਲਏਆਂ ਦਾ ਤੇ ਮੰਤਰੀਆਂ ਦਾ
ਜੀ,
ਜੇ ਸਿਰਫ ਧੰਨਵਾਦ ਹੀ ਕਰਨਾ ਸੀ ਫਿਰ ਧੰਨਵਾਦ ਤਾਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਵੀ ਕੀਤਾ ਜਾ ਸਕਦਾ ਸੀ, ਫੋਨ ਕਰਕੇ ਵੀ ਕੀਤਾ ਜਾ ਸਕਦਾ ਸੀ। ਫਿਰ ਇਹਨਾਂ 92 ਐਮਐਲਏਆਂ ਨੂੰ ਦਿੱਲੀ ਬੁਲਾਉਣ ਦੀ ਕਿਹੜੀ ਤੁਕ ਸੀ?
ਇੰਨਾ ਸਮਾਂ ਵੇਸਟ ਹੋਇਆ। ਮੰਤਰੀ ਮੰਡਲ ਦੀ ਜਿਹੜੀ ਬੈਠਕ ਹੈ ਉਹ ਵੀ ਅੱਗੇ ਪਈ, 10 ਦੀ ਥਾਂ 13 ਨੂੰ ਹੋਈ, ਹੁਣ ਪਰਸੋਂ ਨੂੰ ਹੋਏਗੀ।
ਜੀ।
ਤੇ ਸਾਰੇ MLA ਤੇ ਮੰਤਰੀ ਤੇ ਉਹਨਾਂ ਦੇ ਨਾਲ ਸਿਕਿਉਰਿਟੀ, ਕਿੰਨਾ ਤੇਲ ਦਾ ਖਰਚਾ, ਇਹ ਸਾਰਾ ਪੰਜਾਬ ਸਰਕਾਰ ਤੇ ਬੋਝ ਹੀ ਸੀ। ਕਿੱਥੇ ਇੱਕ ਵਿਅਕਤੀ ਨੇ ਆਉਣਾ ਸੀ, ਆ ਕੇ ਇੱਥੇ ਧੰਨਵਾਦ ਕਰ ਦਿੰਦਾ ਸਾਰਿਆਂ ਨੂੰ ਇਕੱਠੇ ਕਰਕੇ।
ਬਿਲਕੁਲ ਜੀ।
ਦੇਖੋ, ਅਜਿਹਾ ਤਾਂ ਕੁਝ ਨਾ ਕੁਝ ਤਾਂ ਅੰਦਰ ਹੋਰ ਵੀ ਰੁੱਝਿਆ ਹੋਊਗਾ, ਸਿਰਫ ਧੰਨਵਾਦ ਲਈ ਹੀ ਤਾਂ ਨਹੀਂ ਸੀ ਜਾਂ ਨਾ ਸਿਰਫ ਮੰਥਨ ਲਈ ਵੀ ਨਹੀਂ ਸੀ ਇਹ ਮੀਟਿੰਗ। ਕੁਝ ਨਾ ਕੁਝ ਤਾਂ ਕੋਈ ਨਵੇਂ ਆਦੇਸ਼ ਜ਼ਰੂਰ ਦਿੱਤੇ ਹੋਣਗੇ ਪਾਰਟੀ ਸੁਪਰੀਮੋ ਨੇ, ਮੁੱਖ ਮੰਤਰੀ ਨੂੰ ਵੀ ਦਿੱਤੇ ਹੋਣਗੇ ਤੇ ਮੰਤਰੀਆਂ ਤੇ MLA ਨੂੰ ਵੀ ਦਿੱਤੇ ਹੋਣਗੇ।
ਜੀ।
ਹੁਣ ਉਹ ਅਗਲੇ ਦਿਨਾਂ 'ਚ ਕਿਉਂਕਿ ਗੱਲਾਂ ਫਿਰ ਕਿਤੇ ਨਾ ਕਿਤੇ ਬਾਹਰ ਤਾਂ ਆ ਹੀ ਜਾਣਗੀਆਂ।
ਬਿਲਕੁਲ ਜੀ।
ਜਿੱਥੇ 92 ਬੰਦੇ ਗਏ ਹੋਣਗੇ ਪੰਜਾਬ ਦੇ, ਤਾਂ ਉਹ ਕਿਸੇ ਨਾ ਕਿਸੇ ਨੂੰ ਆਪਣੀ ਗੱਲ ਵਿਅਕਤੀ ਬਾਹਰ ਆ ਕੇ ਜ਼ਰੂਰ ਦੱਸੂਗਾ ਕਿ ਅੰਦਰ ਕੀ ਹੋਇਆ। ਪਰ ਇਹ ਵੀ ਸ਼ਾਰਟ ਮੀਟਿੰਗ ਸੀ, ਬਹੁਤ ਲੰਬਾ ਸਮਾਂ ਵੀ ਨਹੀਂ ਚੱਲੀ, ਜਲਦੀ ਸਮਾਪਤ ਹੋ ਗਈ।
ਜੀ ਜੀ।
ਪਹਿਲਾਂ ਸੰਭਾਵਨਾ ਸੀ ਕਿ ਬਹੁਤ ਲੰਬੀ ਚੱਲੇਗੀ, ਜੇ ਨਹੀਂ ਹੋਇਆ। ਤੇ bhagwant mann ਜ਼ਰੂਰ ਇੱਕ ਕਿਸਮ ਦਾ ਐਨ ਚੜ੍ਹਦੀ ਕਲਾ 'ਚ ਲੱਗਿਆ ਜਦੋਂ ਮੀਡੀਆ ਨੂੰ ਜਵਾਬ ਦੇ ਰਿਹਾ ਸੀ। ਉਹਨਾਂ ਦੇ ਚਿਹਰੇ ਤੇ ਕੋਈ ਅਜਿਹਾ ਪ੍ਰਭਾਵ ਨਜ਼ਰ ਨਹੀਂ ਆਇਆ ਜਿਹਦੇ ਨਾਲ ਇਹ ਲੱਗਦਾ ਹੋਵੇ ਸ਼ਾਇਦ ਉਹਨਾਂ ਦੀ ਕੋਈ ਕਲਾਸ ਲੱਗੀ ਹੋਵੇ। ਉਹਨਾਂ ਨੇ ਬੜੇ ਜਿਹੜਾ ਪੂਰੀ ਤਰ੍ਹਾਂ ਹੌਸਲੇ ਨਾਲ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਜਿੱਤ ਹਾਰ ਦੀ ਗੱਲ ਵੀ ਕੀਤੀ ਉਹਨਾਂ ਨੇ। ਪ੍ਰਤਾਪ ਬਾਜਵਾ ਜਿਹੜੇ ਕਹਿ ਰਹੇ ਸੀ ਵੀ bhagwant mann ਛੱਡ ਸਕਦੇ ਨੇ ਪਾਰਟੀ, ਉਹਨਾਂ ਨੇ ਇਹ ਵੀ ਕਿਹਾ ਕਿ ਨਹੀਂ, ਕਾਂਗਰਸ ਦਾ ਕਲਚਰ ਹੋ ਸਕਦਾ, ਭਾਈ ਸਾਡਾ ਕਲਚਰ ਨਹੀਂ।
ਬਿਲਕੁਲ।
ਉਹਨਾਂ ਨੇ ਜਿਹੜਾ ਢੋਲ ਵਜਾ ਕੇ ਦਿੱਲੀ ਦੀ ਹਾਰ ਦਾ, ਸੁਖਪਾਲ ਖਹਿਰੇ ਨੇ ਜਿਹੜੀ ਜਿੱਤ ਦੀ ਖੁਸ਼ੀ ਮਨਾਈ ਸੀ, ਉਹਦੇ ਵੀ ਕਮੈਂਟ ਕੀਤਾ ਕਿ ਭਾਈ ਉਹਦੇ ਥੱਲੇ ਕਮੈਂਟ ਵੀ ਪੜ੍ਹ ਲਓ, ਤੁਹਾਡੀ ਤਾਂ 0-0 ਹੀ ਸੀ। ਉਹਨਾਂ ਨੇ ਆਪਣੇ ਵਿਰੋਧੀਆਂ ਨੂੰ, ਖਾਸ ਕਰਕੇ ਸੁਖਪਾਲ ਖਹਿਰੇ ਨੂੰ ਤੇ ਪ੍ਰਤਾਪ ਬਾਜਵੇ ਨੂੰ ਆੜੇ ਹੱਥੀਂ ਲਿਆ। ਤੇ ਬਾਕੀ ਉਹਨਾਂ ਨੇ ਜਿਹੜੀਆਂ ਗੱਲਾਂ ਆਮ ਪੰਜਾਬ 'ਚ ਵੀ ਕਰਦੇ ਨੇ ਕਿ ਸਾਡੀ ਅਮਨ ਕਾਨੂੰਨ ਦੀ ਹਾਲਤ ਬਹੁਤ ਠੀਕ ਹੈ ਜੀ ਦੂਜੇ ਸਟੇਟਾਂ ਨਾਲੋਂ। ਉਹ ਭਾਈ ਦੂਜੇ ਸਟੇਟਾਂ ਦੀ ਤਾਂ ਗੱਲ ਕਰਨ ਦੀ ਲੋੜ ਨਹੀਂ ਅਮਨ ਕਾਨੂੰਨ ਦੀ ਹਾਲਤ ਦੀ, ਤੁਸੀਂ ਪੰਜਾਬ ਨੂੰ ਦੇਖੋ ਨਾ ਵੀ ਕੀ ਹੈ, ਕਿੰਨੇ ਕੁ ਠੀਕ ਹੈ।
ਜੀ।
ਆਪਾਂ ਸਾਰੇ ਜਾਣਦੇ ਹਾਂ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਨਸ਼ਾ ਤੇ ਹੋਰ ਜਿਹੜੀ ਅਮਨ ਕਾਨੂੰਨ, ਹਰ ਤੀਜੇ ਦਿਨ, ਹਰ ਦੂਜੇ ਦਿਨ ਕਿਤੇ ਨਾ ਕਿਤੇ ਕੋਈ ਕਤਲ ਦੀ ਖਬਰ ਆਪਾਂ ਪੜ੍ਹਦੇ ਹਾਂ, ਰੋਜ਼ ਹੀ ਛਪੀ ਹੁੰਦੀ ਹੈ, ਪਰ ਤਾਂ ਕੋਈ ਦਿਨ ਜਾਂਦੇ ਨਹੀਂ ਖਾਲੀ ਜਿੱਦਣ ਨਾ ਛਪੀ ਹੋਵੇ। ਇਸ ਕਰਕੇ ਇਹਨਾਂ ਵੱਲੋਂ ਸਿਰਫ ਬਿਆਨਬਾਜ਼ੀ ਨਾਲ ਨਹੀਂ ਵੀ ਅਸੀਂ ਤਾਂ ਜੀ SSPਆਂ ਨਾਲ ਮੀਟਿੰਗ ਕਰਦੇ ਹਾਂ ਜੀ, ਅਸੀਂ SSP ਇਸ ਗੱਲੋਂ ਬਹੁਤ ਖੁਸ਼ ਨੇ ਜੀ, ਪੁਲਿਸ ਵਾਲੇ ਵੀ ਕੋਈ ਦਬਾਅ ਨਹੀਂ ਹੁੰਦਾ ਸਾਡੇ ਤੇ।
ਜੀ।
ਕਹਿਣ ਦੀਆਂ ਗੱਲਾਂ ਨੇ ਮਨਦੀਪ ਜੀ, ਕਿੰਨਾ ਦਬਾਅ ਹੈ ਇਹ ਤਾਂ ਥਾਣਿਆਂ ਦੇ ਇੰਚਾਰਜਾਂ ਨੂੰ ਤੇ ਚੌਂਕੀਆਂ ਦੇ ਇੰਚਾਰਜਾਂ ਨੂੰ ਜਾ ਕੇ ਪੁੱਛੋ, ਪਤਾ ਲੱਗ ਜੂਗਾ ਵੀ ਕਿੰਨੇ ਦਬਾਅ ਥੱਲੇ ਨੇ, ਦਬਾਅ ਘੱਟ ਹੈ ਕਿ ਨਹੀਂ ਹੈਗੇ ਘੱਟ। ਬਾਕੀ ਪਾਰਟੀ ਛੱਡਣ ਲਈ ਉਹਨਾਂ ਨੇ ਬਹੁਤ ਕਿਹਾ ਕਿ ਇਹ ਤਾਂ 3 ਸਾਲ ਤੋਂ ਹੀ ਕਹਿੰਦੇ ਆ ਰਹੇ ਨੇ ਪਹਿਲਾਂ ਵੀ, ਪਰ ਪਾਰਟੀ ਛੱਡਣ ਵਾਲੀ ਕੋਈ ਗੱਲ ਨਹੀਂ, ਖੂਨ ਪਸੀਨੇ ਨਾਲ ਬਣਾਈ ਹੋਈ ਪਾਰਟੀ ਹੈ, ਘਰ ਘਰ ਜਾ ਕੇ ਬਣਾਈ ਹੋਈ ਪਾਰਟੀ ਹੈ, ਅਸੀਂ ਮਿਲ ਕੇ ਕੰਮ ਕਰਾਂਗੇ। ਤੇ ਅਗਲੇ 2 ਸਾਲਾਂ ਲਈ ਜ਼ਰੂਰ ਕਹਿੰਦੇ ਮੰਥਨ ਕੀਤਾ ਬਹੁਤ ਵੀ ਕੀ ਕਰਨਾ ਹੈ।
ਜੀ।
ਕੀ ਕਰਨਗੇ ਅਗਲੇ 2 ਸਾਲਾਂ 'ਚ? 3 ਸਾਲ ਤਾਂ ਲੰਘ ਗਏ।
ਹੂੰ।
ਉਹਨਾਂ ਨੇ ਤਾਂ ਬਹੁਤ ਦਾਅਵੇ ਕੀਤੇ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ, ਸਾਡਾ ਜਾ ਕੇ ਤੁਸੀਂ ਵਿਕਾਸ ਦੇਖ ਲਓ, ਸਾਡੀ ਸਿੱਖਿਆ ਦੀ ਜਿਹੜੀ ਹੈਗੀ ਸਕੂਲ ਆਫ ਐਮੀਨੈਂਸ 'ਚ ਪੜ੍ਹੇ ਹੋਏ ਬੱਚੇ ਜਿਹੜੇ ਬਹੁਤ ਵੱਡੇ ਵੱਡੇ ਮੁਕਾਬਲੇ ਦੇ ਇਮਤਿਹਾਨ ਪਾਸ ਕਰ ਰਹੇ ਨੇ, ਸਾਡੇ ਹਸਪਤਾਲਾਂ ਦੀ ਹਾਲਤ ਸੁਧਰ ਗਈ, ਸਾਡੀ ਜਿਹੜੀ ਸੜਕਾਂ ਬਹੁਤ ਬਣ ਰਹੀਆਂ ਨੇ, ਬੁਨਿਆਦੀ ਢਾਂਚਾ ਬਹੁਤ ਮਜ਼ਬੂਤ ਹੋ ਰਿਹਾ, ਬਿਜਲੀ ਤੋਂ ਅਸੀਂ ਨਾ ਕੋਈ ਕੱਟ ਲੱਗ ਰਿਹਾ, ਨਾ ਕਿਸੇ ਤੋਂ ਬਿੱਲ ਲੈ ਰਹੇ ਹਾਂ, ਫ੍ਰੀ ਬਿਜਲੀ ਦੇ ਰਹੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਵੱਡੀ ਵੱਡੀਆਂ ਕੰਪਨੀਆਂ ਪੰਜਾਬ 'ਚ ਇਨਵੈਸਟ ਕਰ ਰਹੀਆਂ ਨੇ ਆ ਕੇ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਬਾਕੀ ਸਿਸਟਮ ਵੀ ਹੈਗਾ ਸਾਰਾ ਉਹ ਬਹੁਤ ਦਰੁਸਤ ਹੈ ਤੇ ਅਸੀਂ ਪੰਜਾਬ ਨੂੰ ਮਾਡਲ ਸੂਬਾ ਬਣਾ ਦਾਂਗੇ ਅਗਲੇ 2 ਸਾਲਾਂ 'ਚ।
ਜੀ। ਹੂੰ।
ਹੁਣ ਮਾਡਲ ਸੂਬਾ ਬਣੇਗਾ ਜਾਂ ਨਹੀਂ ਬਣੇਗਾ ਇਹ ਤਾਂ ਹੁਣ ਆਪਾਂ ਨੂੰ ਉਡੀਕ ਕਰਨੀ ਪਊਗੀ ਅਗਲੇ 2 ਸਾਲ। ਪਰ 3 ਸਾਲ ਜਿਹੜੇ ਲੰਘ ਚੁੱਕੇ ਨੇ ਉਹਨਾਂ 'ਚ ਭਾਵੇਂ ਉਹ ਦਾਅਵਾ ਕਰਦੇ ਨੇ ਕਿ ਅਸੀਂ ਤਾਂ ਬਿਨਾਂ ਗਰੰਟੀਆਂ ਤੋਂ ਵੀ ਬਹੁਤ ਸਾਰੀਆਂ ਗਰੰਟੀਆਂ ਲਾਗੂ ਕਰਤੀਆਂ, ਜਿਵੇਂ ਜਿਹੜੇ MLA ਵਾਧੂ ਪੈਨਸ਼ਨ ਲੈ ਰਹੇ ਸੀ ਜੀ, ਉਹਨਾਂ ਦੀਆਂ ਪੈਨਸ਼ਨਾਂ ਰੋਕਤੀਆਂ, ਵੀ ਅਸੀਂ ਗਰੰਟੀ ਨਹੀਂ ਦਿੱਤੀ ਸੀ।
ਜੀ। ਹੂੰ।
ਤੇ ਇਸੇ ਤਰ੍ਹਾਂ ਹੋਰ ਉਹਨਾਂ ਨੇ ਬਹੁਤ ਸਾਰੀਆਂ ਜਾਣੀ ਕਿ ਆਪਣੇ ਜਿਹੜੇ ਸਰਕਾਰ ਦੇ ਜਿੱਥੇ ਸੋਹਲੇ ਗਾਏ ਉੱਥੇ ਅਰਵਿੰਦ ਕੇਜਰੀਵਾਲ ਦੀ ਵੀ ਉਹਨਾਂ ਨੇ ਸੋਹਲੇ ਗਾਏ, ਕੋਈ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਨੇ ਮੀਟਿੰਗ ਕੀਤੀ ਜਾਂਦੇ ਨੇ, ਅੱਗੇ ਵੀ ਕਰਦੇ ਰਹਿੰਦੇ।
ਜੀ।
ਤੋ ਇੰਨੀਆਂ ਕੁ ਗੱਲਾਂ ਕਰਕੇ ਉਹ ਫਿਰ ਹਾਲੇ ਕਿਸੇ ਪੱਤਰ ਨੇ ਪ੍ਰਸ਼ਨ ਕੀਤਾ ਹੀ ਸੀ, ਭਾਈ ਜਿਹੜੇ 1000 ਰੁਪਏ ਤੁਸੀਂ ਮਹਿਲਾ ਦੇਣ ਦੀ ਗੱਲ ਕੀਤੀ ਸੀ ਉਹਦਾ ਬਿਨਾਂ ਜਵਾਬ ਦਿੱਤੇ ਉਹ ਪ੍ਰੈਸ ਕਾਨਫਰੰਸ 'ਚ ਫਿਰ ਚਲੇ ਗਏ।
ਹੂੰ।
ਮੈਂ ਕਿਹਾ 10 ਤੋਂ ਲੈ ਕੇ 12 ਮਿੰਟ ਉਹਨਾਂ ਨੇ ਗੱਲ ਕੀਤੀ।
ਹੂੰ।
ਉਹਨੇ ਇਹ ਵੀ ਕਹੀ ਵੀ ਜਿੱਤ ਹਾਰ ਚੱਲਦੀ ਰਹਿੰਦੀ ਹੈ, ਦਿੱਲੀ 'ਚ ਤਾਂ ਬਹੁਤ ਗੁੰਡਾਗਰਦੀ, ਕਿਤੇ ਕੋਟ ਵੰਡਦੇ ਗਏ, ਕਿਤੇ ਚੇਨੀਆਂ ਵੰਡੀਆਂ ਗਈਆਂ, ਕਿਤੇ ਜਰਸੀਆਂ ਵੰਡੀਆਂ ਗਈਆਂ, ਵੀ ਹਰ ਹਰ ਅੱਧੇ ਘੰਟੇ ਬਾਅਦ ਸਾਨੂੰ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਉਣਾ ਪੈਂਦਾ।
ਹੂੰ। ਜੀ।
ਪਰ ਚੋਣ ਕਮਿਸ਼ਨ ਤੇ ਕੋਈ ਦੋਸ਼ ਨਹੀਂ ਲਾਇਆ ਉਹਨਾਂ ਨੇ।
ਹੂੰ। ਬਿਲਕੁਲ।
ਇਹ ਜ਼ਰੂਰ ਕਿਹਾ ਕਿ ਅਸੀਂ ਕਹਿੰਦੇ ਸੀ, ਗੁੰਡਾਗਰਦੀ ਦੀ ਵੀ ਗੱਲ ਕੀਤੀ, ਪਰ ਇਹ ਨਹੀਂ ਕਿਹਾ ਵੀ ਚੋਣ ਕਮਿਸ਼ਨ, ਜਿਵੇਂ ਅਰਵਿੰਦ ਕੇਜਰੀਵਾਲ ਹੋਰੀ ਲਗਾਤਾਰ ਕਹਿੰਦੇ ਰਹੇ ਵੀ ਚੋਣ ਕਮਿਸ਼ਨ ਭਾਜਪਾ ਦੇ ਹੱਥਾਂ 'ਚ ਵਿਕਿਆ ਹੋਇਆ ਹੈ ਜਾਂ ਉਹਨਾਂ ਦੇ ਹੱਥਾਂ 'ਚ ਖੇਡ ਰਿਹਾ।
ਹੂੰ। ਜੀ।
ਗੱਲ ਤਾਂ ਇਹੀ ਕਹੀ ਪੰਜਾਬ ਮਾਡਲ ਹੁਣ ਅਸੀਂ ਬਣਾਵਾਂਗਾ। ਹੁਣ ਮਾਡਲ ਕਿਵੇਂ ਬਣੇਗਾ?
ਹੂੰ, ਬਿਲਕੁਲ।
ਹਰ ਹਰ ਮੋੜ ਤੇ ਧਰਨੇ ਨੇ, ਹਰ ਹਰ ਪਿੰਡ ਵਾਲੇ ਨਸ਼ਿਆਂ ਦੀ ਗੱਲ ਕਰ ਰਹੇ ਨੇ, ਅਮਨ ਕਾਨੂੰਨ ਦੀ ਹਾਲਤ ਇੱਥੇ ਮਾੜੀ ਹੈ, ਸੜਕਾਂ ਦੀ ਹਾਲਤ ਬਹੁਤ ਖਰਾਬ ਹੈ, ਬਿਲਕੁਲ ਅਜਿਹਾ ਕੋਈ ਵੱਡਾ ਜਿਹੜੀ ਹੈਗੀ ਨਵੀਂ ਸੜਕ, ਭਾਵੇਂ ਠੀਕ ਹੈ ਕਿ ਹਾਈਵੇ ਜਿਹੜੇ ਬਣ ਰਹੇ ਨੇ, ਪਰ ਉਹਨਾਂ ਦਾ ਸਟੇਟ ਸਰਕਾਰ ਨਾਲ ਕੋਈ ਜ਼ਿਆਦਾ ਲੈਣਾ ਦੇਣਾ ਨਹੀਂ।
ਜੀ। ਹੂੰ।
ਜਿਹੜੀਆਂ ਰਾਜ ਮਾਰਗ ਵਾਲੀਆਂ ਸੜਕਾਂ ਨੇ ਉਹਦੀ ਹਾਲਤ ਬਹੁਤ ਖਰਾਬ ਹੈ। ਸੜਕਾਂ ਦੇ ਵੀ ਪਿਛਲੇ 3 ਸਾਲਾਂ ਤੋਂ ਲੋਕ ਦੇਖ ਰਹੇ ਨੇ ਕਿ ਕੋਈ ਪੈਚ ਨਹੀਂ ਲੱਗਿਆ ਹਾਲੇ ਤੱਕ, ਤੇ ਫੰਡਾਂ ਦੀ ਘਾਟ ਨਾਲ ਸਰਕਾਰ ਜੂਝ ਰਹੀ ਹੈ। ਠੀਕ ਹੈ, ਇਸ਼ਤਿਹਾਰਾਂ 'ਚ ਬਹੁਤ ਕੁਛ ਹੈਗਾ, ਇਸ਼ਤਿਹਾਰ।
ਵੈਸੇ ਵੀ ਬਹੁਤ ਨੇ ਲੱਗਦੇ ਨੇ। ਮੁੱਖ ਮੰਤਰੀ ਸਾਹਿਬ ਨੇ ਇਹ ਵੀ ਗੱਲ ਕਹੀ ਕਿ ਅਸੀਂ ਤਾਂ ਜੀ ਚੋਣਾਂ ਕਰਾਈਆਂ ਨੇ, ਕਿਸੇ ਦੇ ਪਰਚੇ ਕੈਂਸਲ ਨਹੀਂ ਕੀਤੇ। ਸਭ ਨੂੰ ਪਤਾ ਹੈ ਕਿ ਤੁਸੀਂ ਤੁਹਾਡੀ ਔਰ ਜਿਹੜੀ ਹੈਗੀ ਹੈ ਨਗਰ ਕੌਂਸਲ, ਤੁਸੀਂ ਦੇਖ ਲਓ ਕਿ ਕੋਈ ਚੋਣ ਹੋਈ ਉੱਥੇ, ਸਾਰੇ ਬਿਨਾਂ ਮੁਕਾਬਲੇ ਚੁਣੇਗੇ, ਕੀ ਕੋਈ ਕਿਸੇ ਵੀ ਪਾਰਟੀ ਦਾ ਕੋਈ ਵਿਅਕਤੀ ਚੋਣ ਲੜਨ ਵਾਲਾ ਨਹੀਂ ਸੀ।
ਜੀ। ਹੂੰ।
ਹੋਰ ਬਹੁਤ ਸਾਰੀਆਂ ਥਾਵਾਂ ਤੇ ਇਵੇਂ ਹੋਇਆ ਕਿ ਕਿੰਨੇ ਜਿਹੜੇ ਬਿਨਾਂ ਮੁਕਾਬਲਾ, ਪਟਿਆਲੇ ਤਾਂ ਰੋਕ ਵੀ ਲਾਤੀ ਸੀ ਜਿਹੜੇ ਬਿਨਾਂ ਮੁਕਾਬਲਾ ਚੁਣੇ ਗਏ ਸੀ, ਕਿਉਂਕਿ ਕਾਗਜ਼ ਸਰੇਆਮ ਕਾਗਜ਼ ਖੋਹਣ ਦੀਆਂ ਤੁਸੀਂ ਸਾਰਿਆਂ ਨੇ ਦੇਖਿਆ ਕਿਵੇਂ ਵੀਡੀਓ ਪ੍ਰਕਾਸ਼ਿਤ ਹੁੰਦੀਆਂ ਰਹੀਆਂ ਨੇ, ਵਾਇਰਲ ਹੁੰਦੀਆਂ ਰਹੀਆਂ ਨੇ ਵੀਡੀਓ। ਪਰ ਇਹ ਜੋ ਉਹਨਾਂ ਨੂੰ ਕਹਿਣਾ ਬਣਦਾ ਸੀ ਉਹਨਾਂ ਨੇ ਠੀਕ ਕਿਹਾ। ਮੁੱਖ ਮੰਤਰੀ ਨਾ ਕਹਿ ਸਕਦੇ ਸੀ ਵੀ ਸਾਡੇ ਕੁਛ ਗਲਤ ਹੋਇਆ। ਹਰੇਕ ਵਿਅਕਤੀ ਨੇ, ਰਾਜਨੀਤਿਕ ਨੇ ਕਹਿਣਾ ਹੁੰਦਾ ਹੈ ਕਿ ਮੈਂ ਬਿਲਕੁਲ ਸਭ ਕੁਛ ਆਲ is good, ਵੀ ਸਾਰਾ ਕੁਝ ਠੀਕ ਠਾਕ ਹੈ, ਬਹੁਤ ਵਧੀਆ ਹੋਇਆ। ਪਰ ਇਹ ਜ਼ਰੂਰ ਆਪਾਂ ਉਮੀਦ ਕਰਦੇ ਹਾਂ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਨੂੰ ਮਾਡਲ ਸੂਬਾ ਬਣਾਵਾਂਗੇ 2 ਸਾਲਾਂ 'ਚ।
ਜੀ।
ਕਿਵੇਂ ਬਣਾਉਣਗੇ? ਕਹਿ ਰਹੇ ਨੇ 50,000 ਨੌਕਰੀਆਂ ਦਿੱਤੀਆਂ ਨੇ ਪਿਛਲੇ 3 ਸਾਲਾਂ 'ਚ। ਤੇ ਜੇ ਕੋਈ ਪੁੱਛਦਾ ਹੈ RTI 'ਚ ਵੀ ਭਾਈ ਲਿਆਓ ਅੰਕੜੇ ਤਾਂ ਦੇ ਦਿਓ ਸਾਨੂੰ ਵੀ ਕਿੱਥੇ ਕਿੱਥੇ ਨੌਕਰੀਆਂ ਦਿੱਤੀਆਂ ਨੇ, ਕਿਹੜੇ ਵਿਭਾਗਾਂ 'ਚ ਦਿੱਤੀਆਂ ਨੇ, ਤਾਂ ਕੋਈ ਜਵਾਬ ਨਹੀਂ। ਕਹਿੰਦਾ ਜੀ ਇਹਦਾ ਕੋਈ ਜਵਾਬ ਹੈ ਨਹੀਂ ਸਾਡੇ ਕੋਲ। ਨਹੀਂ, ਜੇ ਪਾਰਦਰਸ਼ਤਾ ਇੰਨੀ ਹੈਗੀ ਹੈ ਕਿ 50,000 ਨੌਕਰੀਆਂ ਦਿੱਤੀਆਂ ਨੇ ਉਹਨਾਂ ਨੂੰ, ਤਾਂ ਸਗੋਂ ਸਰਕਾਰ ਨੂੰ ਆਪ ਰਿਲੀਜ਼ ਕਰ ਦੇਣੀ ਚਾਹੀਦੀ ਵੀ ਇਹ ਬੰਦੇ ਨੇ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਨੇ, ਵਿਭਾਗ ਨੇ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਨੇ। ਪਰ ਨਾ ਕੋਈ ਬੰਦਿਆਂ ਦੀ ਗੱਲ ਹੁੰਦੀ ਹੈ, ਨਾ ਵਿਭਾਗਾਂ ਦੀ ਗੱਲ ਹੁੰਦੀ ਹੈ। 50,000 ਦਿੱਤੀ ਤਾਂ ਹੈ ਕਹਿੰਦੇ, ਪਰ ਦਿੱਤੀ ਕਿਹਨੂੰ ਹੈ ਹੁਣ ਇਹ ਪਤਾ ਨਹੀਂ। ਨਾ ਕੋਈ RTI 'ਚ ਪਾਏ ਤੋਂ ਕੋਈ ਜਵਾਬ ਦਿੰਦਾ ਇਸ ਗੱਲ ਦਾ। ਹੁਣ ਭਵਿੱਖ 'ਚ ਕਿੰਨੀਆਂ ਕੁ ਨੌਕਰੀਆਂ ਦੇਣਗੇ ਉਹ ਦੇਖਣਾ ਬਾਕੀ। ਹੁਣ ਮੁਲਾਜ਼ਮ ਕਹੀ ਜਾ ਰਹੇ ਨੇ ਕਿ ਸਾਡੇ ਭੱਤੇ ਨਹੀਂ ਮਿਲਦੇ, ਸਾਡੇ ਜਿਹੜੇ ਹੋਰ ਬਕਾਏ ਨੇ ਉਹ ਨਹੀਂ ਮਿਲ ਰਹੇ। ਅਧਿਆਪਕ ਲਗਾਤਾਰ ਧਰਨੇ ਮੁਜ਼ਾਹਰੇ ਕਰ ਰਹੇ ਨੇ, ਕਿਸਾਨਾਂ ਦੀ ਗੱਲ ਕੋਈ ਨਹੀਂ ਕਰ ਰਿਹਾ। ਸਾਲ ਹੋ ਜਾਣਾ ਸ਼ੰਭੂ ਤੇ ਖਨੌਰੀ ਮੋਰਚੇ ਲੱਗਿਆਂ ਨੂੰ, ਤੇ ਕੌਣ ਸੁਣ ਰਿਹਾ ਉਹਨਾਂ ਦੀ ਗੱਲ? 80 ਦਿਨ ਦੇ ਨੇੜੇ ਤੇੜੇ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਕੋਈ ਨਹੀਂ ਪੁੱਛ ਰਿਹਾ। ਸੋ ਅਜਿਹੀ ਸਾਰੀਆਂ ਸਥਿਤੀਆਂ 'ਚ ਕਿਸਾਨਾਂ ਨੂੰ ਨਾ ਬੀਜ ਮਿਲਦੇ ਨੇ ਨਾ ਖਾਦ ਮਿਲਦੀ ਹੈ।
ਜੀ।
ਅਜਿਹੀਆਂ ਸਾਰੀਆਂ ਸਥਿਤੀਆਂ 'ਚ ਮਨਦੀਪ ਜੀ ਕਿਵੇਂ ਦਾ ਮਾਡਲ ਸੂਬਾ ਬਣੇਗਾ ਅਗਲੇ 2 ਸਾਲਾਂ 'ਚ?
ਹੂੰ।
ਜਦੋਂ ਹਸਪਤਾਲਾਂ 'ਚ ਆਪਰੇਸ਼ਨ ਕਰਦੇ ਵੀ 10-10 ਮਿੰਟ ਬਿਜਲੀ ਨਾ ਆਵੇ, ਬਿਜਲੀ ਚਲੀ ਜਾਵੇ, ਤਾਂ ਕਿਹੜੇ ਮਾਡਲ ਦੀ ਆਪਾਂ ਗੱਲ ਕਰਦੇ ਹਾਂ? ਇਹ ਠੀਕ ਹੈ ਮੰਤਰੀ ਜੀ, ਮੁੱਖ ਮੰਤਰੀ ਜੀ ਨੇ ਕੁਝ ਗਿਣਾਈਆਂ ਨੇ ਫਰਮਾਂ ਕਿ ਵੱਡੀਆਂ ਵੱਡੀਆਂ ਫਰਮਾਂ ਨੇ ਪੰਜਾਬ 'ਚ ਇਨਵੈਸਟ ਕੀਤਾ ਹੈ, MOU sign ਹੋਏ ਨੇ।
ਹੂੰ।
ਹੁਣ ਉਹ ਕਦੋਂ ਆਪਣਾ ਇੱਥੇ ਜਿਹੜਾ ਇਹ ਸਥਾਪਿਤ ਕਰਨਗੀਆਂ ਇੰਡਸਟਰੀਆਂ, ਆਪਣੀ ਆਪਣੀ ਜਿਹੜੀ ਸਨਅਤ ਇੱਥੇ ਕਦੋਂ ਸਥਾਪਿਤ ਹੋਊਗੀ, ਕਦੋਂ ਚਾਲੂ ਹੋਊਗੀ, ਇਹ ਦੇਖਣਾ ਜੀ ਬਾਕੀ ਹੈ। ਕਿ ਇਹ ਕਿਤੇ ਕਾਗਜ਼ਾਂ 'ਚ ਤਾਂ ਨਹੀਂ ਰਹਿ ਜਾਂਦਾ, ਕਿਉਂਕਿ ਇਨਵੈਸਟ ਪੰਜਾਬ 'ਚ ਕਿਸੇ ਵੇਲੇ ਸੁਖਬੀਰ ਬਾਦਲ ਵੀ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਰਿਹਾ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਕਿ ਫਲਾਣੀ ਵੱਡੀ ਕੰਪਨੀ ਆ ਗਈ, ਫਲਾਣੀ ਵੱਡੀ ਕੰਪਨੀ ਆ ਗਈ, ਤੇ ਹੁਣ ਇਹ ਦਾਅਵੇ ਕਰ ਰਹੇ ਨੇ। ਪਰ ਹਾਲੇ ਤੱਕ ਕੋਈ ਉਸ ਤਰ੍ਹਾਂ ਦੀ ਜਿਹੜੀਆਂ ਵੱਡੀਆਂ ਕੰਪਨੀਆਂ ਪੰਜਾਬ 'ਚ ਨਜ਼ਰ ਕਿਤੇ ਨਹੀਂ ਆਈਆਂ ਕਿ ਜਿੱਥੇ ਇੱਕ ਦਾਅਵੇ ਕਰਦੇ ਨੇ ਕਿ ਇੱਥੇ 1000 ਬੰਦੇ ਨੂੰ ਰੁਜ਼ਗਾਰ ਮਿਲੂ, ਇੱਥੇ 2000 ਨੂੰ ਮਿਲੂ, ਜਿਹੜੀ ਚਾਲੂ ਹੋਈ ਹੋਈ ਹੋਵੇ।
ਜੀ
ਮੈਨੂੰ ਲੱਗਦਾ ਇਹ ਸਾਰਾ ਕਾਗਜ਼ਾਂ 'ਚ, ਜਿਹੜਾ ਕਾਗਜ਼ਾਂ ਦੇ ਢਿੱਡ ਭਰਨ ਦੀਆਂ ਗੱਲਾਂ ਹੁੰਦੀਆਂ ਨੇ। ਪਰ ਆਪਾਂ ਜ਼ਰੂਰ ਇਹ ਉਮੀਦ ਕਰਦੇ ਹਾਂ ਕਿ ਜਿਹੜੇ ਅਗਲੇ 2 ਸਾਲ ਨੇ, ਦੇਖੋ ਮਨਦੀਪ ਜੀ, ਇਵੇਂ ਹੈ ਕਿ ਜਿਹੜਾ ਹੈਗੇ ਆ ਨਾ ਲੋਕ ਬਹੁਤੇ ਜ਼ਿਆਦਾ ਸੰਤੁਸ਼ਟ ਨਹੀਂ ਹੈਗੇ ਮੌਜੂਦਾ ਸਰਕਾਰ ਤੋਂ।
ਬਿਲਕੁਲ।
ਜੇ ਆਪਾਂ ਲੋਕਾਂ ਦੀ ਗੱਲ ਕਰੀਏ, ਜੇ ਸੁਣੀਏ, ਤੁਸੀਂ ਜਾ ਕੇ ਵਿਚਰ ਕੇ ਦੇਖ ਲਓ ਲੋਕਾਂ 'ਚ, ਤੇ ਲੋਕ ਉਹਨਾਂ ਦੀ ਹਰੇਕ ਬੰਦੇ ਦੀ ਆਪਣੀ ਆਪਣੀ ਲੋੜ ਹੈ, ਹਰੇਕ ਬੰਦੇ ਦੀ ਆਪਣੀ ਆਪਣੀ ਸਮੱਸਿਆ ਹੈ ਜਿਹਦੀ ਉਹ ਗੱਲ ਕਰਦੇ ਨੇ ਕਿ ਇਹਨਾਂ ਦਾ ਹੱਲ ਨਹੀਂ ਹੋ ਰਿਹਾ।
ਹੂੰ
ਜਿਹੜੇ ਅਗਲੇ 2 ਸਾਲ ਨੇ, ਜੇ ਬਾਕੀ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਪੰਜਾਬ ਨੂੰ ਮਾਡਲ ਸੂਬਾ ਬਣਾਉਣਾ, ਇੱਕ ਤਾਂ ਜਿਹੜੇ ਕੇਂਦਰ ਨਾਲ ਫੰਡ ਨੇ ਕੇਂਦਰ ਦੇ, ਉਹ ਜਿਵੇਂ ਮਰਜ਼ੀ ਕੋਸ਼ਿਸ਼ ਕਰਕੇ ਉਹ ਲਿਆਉਣੇ ਚਾਹੀਦੇ ਨੇ।
ਹੂੰ
ਉਹਨਾਂ ਤੋਂ ਬਿਨਾਂ ਬਹੁਤ ਸਾਰੇ ਵਿਭਾਗਾਂ ਦਾ ਕੰਮ ਠੱਪ ਪਿਆ, ਜਿਨ੍ਹਾਂ 'ਚ ਸਿਹਤ ਵਿਭਾਗ ਬਹੁਤ ਵੱਡਾ ਵਿਭਾਗ ਹੈ। ਨੰਬਰ 2, ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਨਹੀਂ ਠੀਕ ਜ਼ਿਆਦਾ, ਨਸ਼ੇ ਉਸੇ ਤਰ੍ਹਾਂ ਵਿਕ ਰਹੇ ਨੇ। ਇਹਨਾਂ ਨੂੰ ਰੋਕਣ ਲਈ ਵੀ ਕੋਈ ਅਮਲੀ ਤੌਰ ਤੇ ਕੋਈ ਨਵੀਂ ਯੋਜਨਾ ਕੱਢਣੀ ਚਾਹੀਦੀ ਹੈ, ਸਿਰਫ ਬਿਆਨਾਂ ਨਾਲ ਨਹੀਂ ਗੱਲ ਬਣੂ। ਨੰਬਰ 3, ਜਿਹੜੇ ਬਾਕੀ ਗੱਲਾਂ ਕਰ ਰਹੇ ਨੇ ਕਿ ਨੌਕਰੀਆਂ ਦੇਤੀਆਂ, ਇੰਨੀਆਂ ਨੌਕਰੀਆਂ ਦੇਤੀਆਂ, ਅਜੇ ਤੱਕ ਉਹ ਲੋਕ ਬਹੁਤ ਸਿਆਣੇ ਨੇ, ਲੋਕ ਪੁੱਛਦੇ ਨੇ ਭਾਈ ਨਹੀਂ ਦਿੱਤੀਆਂ। ਠੀਕ ਹੈ, ਪੁਲਿਸ ਤੋਂ ਪੁਰਾਣੇ ਸਮੇਂ ਤੋਂ ਹੀ ਚੱਲਦੀ ਆ ਰਹੀ ਹੈ ਜਿਹੜੇ ਤੁਸੀਂ ਰੱਖਦੇ ਹੋ, ਪਰ ਉਹ ਵੀ ਲਗਾਤਾਰ ਡਿਲੇ ਹੁੰਦੀ ਰਹਿੰਦੀ ਹੈ ਜਿਹੜੀ ਪੁਲਿਸ ਵਾਲੀ ਭਰਤੀ ਹੈ। ਉਸ ਤੋਂ ਬਾਅਦ ਸਿਹਤ ਵਿਭਾਗ ਵਾਲੀਆਂ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ। ਤੁਸੀਂ ਦੇਖ ਲਓ ਕਿੰਨੇ 1600-1700 ਸਕੂਲ ਨੇ ਪੰਜਾਬ ਦੇ ਜਿਹੜੇ ਸੀਨੀਅਰ ਸੈਕੰਡਰੀ, 845 ਸਕੂਲਾਂ 'ਚ ਤਾਂ ਪ੍ਰਿੰਸੀਪਲ ਹੈ ਨਹੀਂ,
ਜੀ।
ਕੋਈ ਪਦਉੰਨਤੀ ਨਹੀਂ ਹੋ ਰਹੀ, ਤਰੱਕੀ ਨਹੀਂ ਕਰ ਰਿਹਾ ਕੋਈ। ਇਸੇ ਤਰ੍ਹਾਂ ਤੁਸੀਂ ਜਿਹੜੇ BDPO ਦੇਖ ਲਓ, BDPO Mandeep ਜੀ 150 ਬਲਾਕ ਹੈ ਪੰਜਾਬ 'ਚ। ਤੁਸੀਂ ਅੰਕੜੇ ਕਢਾ ਕੇ ਦੇਖ ਲਓ, 150 ਚੋਂ 100 ਦੇ ਕਰੀਬ ਜਿਹੜੇ ਆਰਜੀ ਚਾਰਜ ਵਾਲੇ BDPO ਨੇ, ਪੰਚਾਇਤ ਅਫਸਰਾਂ ਨੂੰ ਚਾਰਜ ਦਿੱਤਾ ਹੋਇਆ, ਪੱਕੇ BDPO ਨਹੀਂ ਹੈਗੇ। ਇਸੇ ਤਰ੍ਹਾਂ ਪੰਜਾਬ ਦੇ 23 ਜ਼ਿਲ੍ਹੇ ਨੇ, ਅੱਧੇ ਜ਼ਿਲ੍ਹਿਆਂ 'ਚ ਜਿਹੜੇ DDPO ਜ਼ਿਲ੍ਹਾ ਵਿਕਾਸ, ਦੇਖੋ BDPO ਤੇ DDPO ਪਿੰਡਾਂ ਦੇ ਵਿਕਾਸ 'ਚ ਬਹੁਤ ਅਹਿਮ ਧੁਰਾ ਨੇ, ਤੇ ਅੱਧੇ ਪੰਜਾਬ 'ਚ ਜਿਹੜੇ ਅੱਧੇ ਜ਼ਿਲ੍ਹਿਆਂ 'ਚ DDPO ਐਵੇਂ ਹੀ ਨੇ, ਆਰਜੀ ਲਾਏ BDPO ਨੂੰ ਦਿੱਤੇ ਹੋਏ ਨੇ, ਕੋਈ ਤਰੱਕੀ ਨਹੀਂ ਕਰ ਰਿਹਾ।
ਹੂੰ
3-3 ਸਾਲ ਹੋ ਗਏ ਜਿਨ੍ਹਾਂ BDPO ਦੀ ਤਰੱਕੀ ਹੋਣੀ ਸੀ, ਫਾਈਲਾਂ ਕੰਪਲੀਟ ਹੋਈਆਂ ਪਈਆਂ ਨੇ, ਨਹੀਂ ਕਰ ਰਿਹਾ ਕੋਈ। ਸੋ ਇਹ ਸਾਰੇ ਕਾਸੇ ਨੂੰ ਬੜਾ ਜੇ ਜਵਾਬਦੇਹੀ ਵੀ ਸਰਕਾਰ ਦੀ ਤੈਅ ਕਰਨੀ ਸਰਕਾਰ ਨੂੰ ਪਏਗੀ, ਪਾਰਦਰਸ਼ਤਾ ਲਿਆਉਣੀ ਪਊਗੀ ਆਪਣੇ ਕੰਮਾਂ 'ਚ। ਅਫਸਰਸ਼ਾਹੀ 3 ਸਾਲਾਂ 'ਚ ਜੇ ਕੰਟਰੋਲ ਨਹੀਂ ਆਈ ਸਰਕਾਰ ਦੇ,
ਜੀ।
ਅੱਜ ਵੀ ਅਫਸਰਸ਼ਾਹੀ ਸਰਕਾਰ ਦੀ ਜ਼ਿਆਦਾ ਗੱਲ ਸੁਣਨ ਨੂੰ ਨਹੀਂ ਤਿਆਰ, ਆਪਣੀ ਮਨ ਮਰਜ਼ੀ ਕਰ।
ਹੂੰ
ਹਾਲਾਂਕਿ ਚੀਫ ਸੈਕਟਰੀ ਨੂੰ ਵੀ ਬਦਲਿਆ ਪਹਿਲਾਂ ਇਸੇ ਗੱਲ ਪਿੱਛੇ, ਕਹਿੰਦੇ ਜੀ ਫਾਈਲਾਂ ਨਹੀਂ ਕੱਢਦੇ ਸੀ।
ਪਰ ਹੁਣ ਜਿਹੜੇ ਹੁਣ ਕਿੰਨੀਆਂ ਕੁ ਫਾਈਲਾਂ ਨਿਕਲ ਰਹੀਆਂ ਨੇ, ਕਿੰਨੇ ਲੋਕ ਤਰੱਕੀਆਂ ਖੁਣ ਬੈਠੇ ਨੇ, ਕਈ ਐਵੇਂ ਰਿਟਾਇਰ ਹੋ ਜਾਂਦੇ ਨੇ, ਉਹਨਾਂ ਦੀ ਤਰੱਕੀ ਨਹੀਂ ਹੁੰਦੀ। ਹਾਲਾਂਕਿ ਉਹਨਾਂ ਦਾ ਤਰੱਕੀ ਕਿਸੇ ਵਿਅਕਤੀ ਨੂੰ ਦੇਣੀ ਉਹਨਾਂ ਦਾ ਬਣਦਾ ਹੱਕ ਹੈ, ਉਹ ਵੀ ਨਹੀਂ ਦਿੱਤਾ ਜਾਂਦਾ। ਤੇ ਅਫਸਰਾਂ 'ਚ ਦਫ਼ਤਰਾਂ 'ਚ ਕੋਈ ਕੰਮ ਕਰਕੇ ਰਾਜੀ ਨਹੀਂ ਹੁੰਦੇ। ਫਿਰ ਬਿਆਨਾਂ ਨਾਲ ਇਹ ਮਾਡਲ ਸੂਬਾ ਬਣਾਉਣਾ, ਫਿਰ ਭਾਵੇਂ ਜਿੰਨੀ ਮਰਜ਼ੀ ਵਾਰੀ ਮਰਜ਼ੀ ਬਣਾ ਲਓ, ਤਾਂ ਪਹਿਲੇ ਜਿਹੜੇ ਇਹਨਾਂ ਤੋਂ ਪੁਰਾਣੇ ਸੀ ਉਹ ਵੀ ਬਣਾਉਂਦੇ ਰਹੇ ਨੇ ਬਿਆਨਾਂ 'ਚ।
ਬਿਲਕੁਲ।
ਜੇ ਅਮਲੀ ਤੌਰ ਤੇ ਬਣਾਉਣਾ ਹੈ, ਫਿਰ ਜਿਹੜਾ ਇੱਥੇ ਦਾ ਸਾਰਾ ਢਾਂਚਾ ਹੈ, ਸਾਰਾ ਤੰਤਰ ਹੈ, ਸਾਰਾ ਸਿਸਟਮ ਹੈ, ਉਹਦੀ ਨਕੇਲ ਕੱਸਣੀ ਪਊਗੀ bhagwant mann.
ਹੂੰ।
ਕੋਈ ਕਿਤੇ ਕਿਤੇ ਕੋਈ ਸਖਤ ਫੈਸਲੇ ਲੈਣੇ ਪੈਣਗੇ। ਹੁਣ ਇਹ ਤਾਂ ਨਹੀਂ ਵੀ ਪਟਵਾਰੀ ਨੂੰ ਤਾਂ ਜੇ ਕੋਈ ਸਿਪਾਹੀ ਫੜ ਲਓ, ਪਟਵਾਰੀ ਫੜ ਲਓ, ਵਿਜੀਲੈਂਸ ਵਾਲੇ ਫੜ ਲੈਂਦੇ ਨੇ। ਜੇ ਕਿਤੇ ਸੂਈ IAS ਅਫਸਰ ਵੱਲ ਜਾਂ ਕਿਤੇ IPS ਵੱਲ ਘੁੰਮਦੀ ਹੈ ਤਾਂ ਉੱਪਰ ਤੋਂ ਮਨਜ਼ੂਰੀ ਉਹ ਨਹੀਂ ਮਿਲਦੀ।
ਹੂੰ।
ਇਸ ਨਾਲ ਤਾਂ ਜਿਹੜਾ ਹੈਗਾ ਸਿਸਟਮ ਠੀਕ ਨਹੀਂ ਨਾ ਹੋਊਗਾ। ਇਹ ਸਾਰੇ ਸਿਸਟਮ ਨੂੰ ਠੀਕ ਕਰਨ ਲਈ ਠੀਕ ਹੈ, ਅਸੀਂ ਤਾਂ ਆਪ ਚਾਹੁੰਦੇ ਹਾਂ, ਸਾਰੇ ਲੋਕ ਚਾਹੁੰਦੇ ਨੇ ਕਿ ਪੰਜਾਬ ਪਹਿਲਾਂ ਵੀ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਪੰਜਾਬ ਨੂੰ, ਪੰਜਾਬ ਦੇਸ਼ ਦੀ ਅਗਵਾਈ ਕਰਦਾ ਰਿਹਾ, ਪੰਜਾਬ ਦੇਸ਼ ਨੂੰ ਰਾਹ ਦਿਖਾਉਂਦਾ ਰਿਹਾ। ਪੰਜਾਬ ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਹਰੇ ਇਨਕਲਾਬ ਦੀ ਗੱਲ ਹੋਵੇ, ਪੰਜਾਬ ਮੋਹਰੀ ਰਿਹਾ ਤੇ ਹੁਣ ਵੀ ਰਹਿਣਾ ਚਾਹੀਦਾ ਪੰਜਾਬ।
ਹੂੰ, ਬਿਲਕੁਲ।
ਪੰਜਾਬ ਬਿਲਕੁਲ ਮਾਡਲ ਸੂਬਾ ਬਣਨਾ ਚਾਹੀਦਾ ਹੈ, ਪਰ ਇਹ ਤਾਂ ਬਣੂਗਾ ਜੇ ਇੱਛਾ ਸ਼ਕਤੀ ਹੋਊਗੀ। ਇਕੱਲੇ ਮੁੱਖ ਮੰਤਰੀ ਦੇ ਇਕੱਲੇ ਬਣਾਉਣ ਨਾਲ ਨਹੀਂ ਬਣੂਗਾ।
ਹੂੰ, ਬਿਲਕੁਲ
ਸਾਰੇ ਮੁਲਾਜ਼ਮ ਦੀ, ਸਾਰੇ ਪੰਜਾਬ ਦੇ ਰਾਜ ਦੇ ਨਾਗਰਿਕਾਂ ਦੀ ਵੀ ਨਾਲ ਜਿਹੜੀ ਹੈਗੀ ਹੈ ਸਹਿਯੋਗ ਲੈਣਾ ਪਊਗਾ।
ਜੀ।
ਤਾਂ ਹੀ ਦੇਣਗੇ ਨਾ ਸਹਿਯੋਗ ਜੇ ਉਹਨਾਂ ਨੂੰ ਲੱਗੇਗਾ ਕਿ ਅਮਲੀ ਤੌਰ ਤੇ ਕੁਝ ਹੋ ਰਿਹਾ ਹੈ, ਤੇ ਨਹੀਂ ਤਾਂ ਫਿਰ 2027 ਚ 2026 ਹੋ ਰਹਿ ਗਿਆ ਵਿਚਾਲੇ ਮਨਦੀਪ ਜੀ।
ਹੂੰ,
ਤੇ 2027 ਨੂੰ ਤਾਂ ਲੋਕ ਉਡੀਕ ਰਹੇ ਨੇ ਹੁਣ।
ਬਿਲਕੁਲ ਜੀ। ਹੂੰ।
ਫਤਵਾ ਜਿਹਦੇ ਮਰਜ਼ੀ ਹੱਕ 'ਚ ਦੇਣ, ਪਰ ਉਡੀਕ ਜ਼ਰੂਰ ਕਰ ਰਹੇ ਨੇ 2027।
ਜੀ, ਬਿਲਕੁਲ ਜੀ, ਬਿਲਕੁਲ।
ਇਸ ਕਰਕੇ bhagwant mann ਦੀ ਜਿਹੜੀ ਉਹਨਾਂ ਦੇ ਮੰਡਰਾ ਰਿਹਾ ਸੀ ਖਤਰਾ, ਬਹੁਤ ਰੌਲਾ ਸੀ ਕਿ ਇਹ ਹੋ ਜਾਊਗਾ, ਉਹ ਹੋ ਜਾਊਗਾ, ਉਹ ਅੱਜ ਟਲ ਗਿਆ।
ਹੂੰ।
bhagwant mann ਹੋਰੀ ਪੂਰੇ ਖੁਸ਼ ਨੇ, ਪੂਰੇ ਜਲੌ 'ਚ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਮੀਦ ਕਰਦੇ ਹਾਂ ਜਿਹੜੀਆਂ ਗੱਲਾਂ ਉਹਨਾਂ ਨੇ ਨੈਸ਼ਨਲ ਮੀਡੀਆ ਸਾਹਮਣੇ ਕੀਤੀਆਂ ਨੇ, ਦੇਸ਼ ਦੀ ਰਾਜਧਾਨੀ 'ਚ ਖੜ ਕੇ ਕੀਤੀਆਂ ਨੇ, ਆਪਾਂ ਉਮੀਦ ਕਰਦੇ ਹਾਂ ਕਿ ਜ਼ਰੂਰ 2 ਸਾਲਾਂ 'ਚ ਜਿਵੇਂ ਉਹਨਾਂ ਨੇ ਕਿਹਾ ਹੈ ਕਿ ਉਹ ਪੰਜਾਬ ਨੂੰ ਮਾਡਲ ਬਣਾਉਣਗੇ, ਤੇ ਉਮੀਦ ਕਰਦੇ ਹਾਂ ਕਿ ਜ਼ਰੂਰ ਪੰਜਾਬ ਨੂੰ ਮਾਡਲ ਬਣਾਉਣ, ਤੇ ਉਹਦੇ ਲਈ ਆਪਾਂ ਆਪਣੀ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਪੰਜਾਬ ਨੂੰ ਬਿਲਕੁਲ ਮਾਡਲ ਬਣਨਾ ਚਾਹੀਦਾ, ਪੰਜਾਬ ਦਾ ਆਪਣਾ ਮਾਡਲ ਹੋਣਾ ਚਾਹੀਦਾ ਤਾਂ ਕਿ ਦੇਸ਼ ਦੇਖੇ ਕਿ ਪੰਜਾਬ ਦਾ ਇਹ ਮਾਡਲ ਹੈ।
ਹੂੰ। ਹੂੰ, ਬਿਲਕੁਲ ਜੀ, ਬਿਲਕੁਲ। ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ।